3, 2, go.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਕਸਟਮਰ ਪਿਓਰਿਟੀ ਵੱਲ ਧਿਆਨ ਦਿੰਦੇ ਨੇ ਜੀ, ਨਿਊ ਚੁੰਨੀ ਲਾਲ ਦੇ ਸਟੋਰ ਦੇ ਉੱਪਰ ਅੱਜ ਉਹਨਾਂ ਵਾਸਤੇ ਇੰਨਾ ਕੁ ਐਕਸਕਲੂਸਿਵ ਆਰਟੀਕਲ ਲੈ ਕੇ ਸ਼ੋਅ ਕਰ ਰਹੇ ਹਾਂ ਜੀ ਅਸੀਂ ਅੱਜ ਵੀ ਜਿਹੜੇ ਕਸਟਮਰ ਬੈਂਗਲੋਰੀ ਸਿਲਕ ਪਿਓਰ ਆ, ਕੁਆਲਿਟੀ ਚੈੱਕ ਕਰੋ ਜੀ, ਪਿਓਰ ਫਾਈਨ, ਬਹੁਤ ਹੀ ਸੋਹਣੇ ਕਲਰ ਸ਼ੇਡਸ ਤੇ ਬੈਸਟ ਡਿਜ਼ਾਈਨ ਤੁਹਾਨੂੰ ਸ਼ੋਅ ਕਰ ਰਹੇ ਹਾਂ ਜੀ। ਸੂਟ ਦਾ ਪ੍ਰਾਈਸ ਜ਼ਰੂਰ ਅਪ ਹੈ ਜੀ, ਬਟ ਸੂਟ ਇੰਨਾ ਕੁ ਸੋਹਣਾ ਲੱਗਦਾ ਪਾਇਆ ਹੋਇਆ ਵੀ ਜਿਹੜੇ ਕਸਟਮਰ ਨੇ ਪ੍ਰਾਈਸ ਨਹੀਂ ਦੇਖਣਾ, ਕੁਆਲਿਟੀ ਦੇਖਣੀ ਹੈ ਜੀ, ਉਹਨਾਂ ਵਾਸਤੇ ਸਪੈਸ਼ਲ ਪੀਸ ਹੈ ਜੀ। ਪਿਓਰ ਕਰੇਪ ਦੀ ਹੀ ਬਾਟਮ ਆ ਰਹੀ ਹੈ ਜੀ ਨਾਲ, ਦਾਣੇਦਾਰ ਕਰੇਪ ਦੀ ਬਾਟਮ ਆਊ 3 ਮੀਟਰ, ਨਾਲ ਪਿਓਰ ਕਮਲ ਚਨੌਨ ਦਾ ਦੁਪੱਟਾ, ਉਹ ਵੀ ਖੱਡੀ ਦਾ ਵਰਕ ਕੀਤਾ ਹੋਇਆ ਜੀ ਦੁਪੱਟੇ ਤੇ ਪੂਰਾ ਫੋਰ ਸਾਈਡ। ਆ ਦੇਖੋ, ਪਿਓਰ ਖੱਡੀ ਦੀ ਐਮਬ੍ਰੋਇਡਰੀ ਕੀਤੀ ਹੋਈ ਜੀ। ਆ ਡਾਰਕ ਕਲਰ ਤੁਹਾਨੂੰ ਮੈਂ ਦਿਖਾਤਾ ਜੀ ਇੱਕ, ਇਹਦਾ ਇੱਕ ਸ਼ੋਅ ਕਰ ਰਿਹਾ ਮੈਂ ਤੁਹਾਨੂੰ ਲਾਈਟ ਚਾਰਟ। ਆ ਦੇਖੋ, ਸਪੈਸ਼ਲ ਸਮੋਕ ਗ੍ਰੇ ਕਲਰ ਹੈ ਜੀ। ਜੇ ਆਪਾਂ ਸਪੈਸ਼ਲ ਸੂਟ ਕਹੀਏ ਜੀ, ਆਪਣਾ ਮੌਮ ਨੂੰ ਦੇਣਾ ਜੀ ਆਪਣੇ, ਵੀ ਉਹਨਾਂ ਨੇ ਲਾਈਟ ਸ਼ੇਡ ਪਸੰਦ ਕਰਦੇ ਨੇ। ਸੂਟ ਦੀ ਆਰਟੀਕਲ ਦੀ ਲੁੱਕ ਚੈੱਕ ਕਰੋ, ਨਾਲ ਪਿਓਰ ਦਾ ਦੁਪੱਟਾ ਜੀ, ਸਰਦਾਰੀ ਦੁਪੱਟਾ, 2.5 ਮੀਟਰ ਫੁੱਲ ਸਾਈਜ਼ ਪਿਓਰ ਦੁਪੱਟਾ ਚੈੱਕ ਕਰੋ। ਇਹਦਾ ਸਟਾਕ ਸਟੋਰ ਦੇ ਉੱਪਰ ਆ ਚੁੱਕਿਆ ਜੀ। ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਟੋਰ ਦੇ ਉੱਪਰ ਆ ਕੇ ਵੀ ਬਾਏ ਕਰ ਸਕਦੇ ਹੋ। ਸਾਡੇ ਸਟੋਰ ਦਾ ਬੈਸਟ ਆਰਟੀਕਲ ਹੈ ਜੀ ਇਹ ਵਾਲਾ। Thank you so much.